ਸਾਨੂੰ ਮਾਰੇ ਨੇ ਐ ਖਲਾ ਰਿਆ ਏ ਅਸੀਂ ਐ ਹੋ ਗਏ ਟਿੱਡੇ ਜਿੱਦਾ ਸਾਲਾ ਬੁੱਲਾ ਪਿਆ ਹੁੰਦਾ ਏਦਾਂ ਤੇ ਨਾ ਗੱਲ ਪਾਣੀ ਰਾਜ ਭਾਗ ਤਖਤੋਂ ਤਾਜ ਉਹਨਾਂ ਨੂੰ ਮਿਲਣਿਆ ਜਿਨ੍ਹਾਂ ਨੂੰ ਮਰਨ ਦੀ ਜਾਚ ਆ ਦੂਜਿਆਂ ਨੂੰ ਰਾਜ ਨਹੀਂ ਜੇ ਮਿਲਣੇ ਇਹ ਤੇ ਸਿਰਫ ਆਪਣੇ ਆਨੰਦ ਲੈਣ ਡਿਆ ਖਾਣ ਪੀਣ ਡਿਆ ਹੜਾ ਲੈਣ ਡੋ ਇਹ ਜਿਹੜਾ ਰਾਜ ਭਾਗ ਆ ਨਾ ਇਹ ਭਾਦਰਾਂ ਦੇ ਹਿੱਸੇ ਹੁਣਾ ਤੇ ਭਾਦਰਾਂ ਨੇ ਇਹਨਾਂ ਇਹਨਾਂ ਤਖਤਾਂ ਤੇ ਬਹਿਣਾ ਉਹਨਾਂ ਕੁਰਸੀਆਂ ਤੇ ਨਹੀਂ ਬਹਿਣਾ ਉਹਨਾਂ ਤਖਤਾਂ ਤੇ ਬਹਿ ਕੇ ਪੰਜਾਬ ਦੀ ਬਾਗਦੋਰ ਨੂੰ ਸਾਹਮਣਾ ਔਰ ਮੁਰ ਜਵਾਨੀ ਨੂੰ ਇਕੱਤਰ ਕਰਨਾ ਬੰਦਾ ਸਿੰਘ ਬਹਾਦਰ ਜਿਹਨੂੰ ਪੰਜਾਬ ਦੀ ਧਰਤੀ ਉੱਲੋਂ ਆਇਆ ਏ ਪੰਜ ਸਿੰਘੀ ਪੰਜ ਪਿਆਰੇ ਨਾਲ ਨਾ 20 ਸਿੰਘਾਂ ਦਾ ਜਥਾ ਲੈ ਕੇ ਨਗਾਰਾ ਨਿਸ਼ਾਨ ਲੈ ਕੇ ਆਇਆ ਹੁਕਮਨਾਮੇ ਲੈ ਕੇ ਆਇਆ ਪੰਜੀ ਬੰਦੇ ਨਦੇੜ ਤੋਂ ਤੁਰੇ ਤੇ ਬਹੁ ਗਿਣਤੀ ਵਿੱਚ ਪੰਜਾਬ ਦੇ ਵਿੱਚ ਆਪਣੇ ਆਪ ਇਕੱਤਰ ਹੋਏ ਉਹਨਾਂ ਨੇ ਜ਼ੁਲਮੀ ਰਾਜ ਦੀ ਜੜ ਵੀ ਪੁੱਟੀ ਤੇ ਲੋਹੇ ਦਾ ਸੁਹਾਗਾ ਵੀ ਕਵਾਇਆ ਬੰਦਾ ਸਿੰਘ ਬਹਾਦਰ ਨੇ ਤੇ ਆ ਜਮੀਨਾਂ ਦੇ ਸਾਨੂੰ ਵਾਰਸ ਵੀ ਬਣਾਇਆ ਉਹ ਹੁਣ ਬੰਦਾ ਸਿੰਘ ਬਹਾਦਰ ਕਿਹੜਾ ਰੋਜ਼ ਬੱਕਰਾ ਖਾਂਦਾ ਇਹ ਬੰਦਾ ਸਿੰਘ ਬਹਾਦਰ ਰੋਜ਼ ਮੀਟ ਥੋੜਾ ਖਾ ਕੇ ਤੁਰਦਾ ਇਸ ਜੰਗ ਨੂੰ ਉਹਦੇ ਹਿਰਦੇ 'ਚ ਗੁਰੂਪਤੀ ਪਿਆਰ ਹੀ ਤੇ ਜਿੱਥੇ ਬਾਣੀ ਦੀ ਤਾਕਤ ਆ ਨਾ ਉੱਥੇ ਇਹ ਪਦਾਰਥ ਸਾਰੇ ਛੱਡ ਦਿਓ ਇਹ ਪਦਾਰਥ ਫਿੱਕੇ ਪੈ ਜਾਂਦੇ ਆ ਜਿੱਥੇ ਗੁਰੂ ਦੇ ਨਾਮ ਦੀ ਕਿਰਪਾ ਵਾ ਨਾ ਉਹਦੇ ਤੋਂ ਬਣਾ ਸਾਰਾ ਕੁਝ ਫਿੱਕਾ ਬਈ ਮੈਂ ਇਹ ਕਹਿ ਸਕਦਾ ਮੈਂ ਇਹ ਤੇ ਮਾਸਖਾਨ ਵਾਲਿਆਂ ਬੰਦਿਆਂ ਦੀ ਜਿਹੜੀ ਜਿਹੜੀ ਬਿਰਤੀ ਆ ਨਾ ਬੁੱਧੀ ਜਿਹੜੀ ਐ ਪ੍ਰੇਸ਼ਟ ਹੋ ਜਾਂਦੀ ਐ ਮੈਨੂੰ ਹੋਰਾਂ ਦਾ ਪਤਾ ਨਹੀਂ ਮੈਂ ਇਹ ਕਹਿ ਸਕਦਾ ਸ਼ੋਧਦਾ ਮੈਨੂੰ ਤਾਂ ਲੱਗਦਾ ਜਿਹੜੀ ਬਿਰਤੀ ਉਹ ਆਪਣੀ ਜਿਹੜੀ ਉਹ ਟਿਕਾ ਨਹੀਂ ਬਣਦਾ ਨਾ ਆਪਾਂ ਪੜਨ ਨੂੰ ਬੈੰਨੇ ਆ ਪੜਨ ਨੂੰ ਜੀ ਨਹੀਂ ਕਰਦਾ ਤੇ ਜੇ ਆਪਾਂ ਕੇ ਪਾਸੇ ਨੂੰ ਤੁਰਦੇ ਸਰੀਰ 'ਚ ਆਲਸ ਜਾ ਰੇਂਦਾ ਬਈ ਕਿਸੇ ਨੂੰ ਮਾਰ ਕੇ ਖਾ ਕੇ ਫੇਰ ਤੇ ਰਾਖਸ਼ੀ ਬਣ ਕੇ ਇਹ ਤੇ ਰਾਖਸ਼ੀ ਆ ਆਪਾਂ ਬੰਦੇ ਥੋੜਾ ਵਾਂ ਸਾਨੂੰ ਮਹਾਰਾ ਨੇ ਇਨਸਾਨ ਬਣਾਇਆ ਜਦੋਂ ਜਿਹਦੇ ਇਨਸਾਨ ਆ ਉਹਨਾਂ ਚ ਦਇਆ ਵੀ ਆ ਉਹਨਾਂ ਚ ਧਰਮ ਵੀ ਆ ਜਿੱਥੇ ਧਰਮ ਆ ਉੱਥੇ ਅਕਾਲਪੁਰਖ ਦਾ ਵਾਸਾ ਵੀ ਆ ਜਿਹੜਾ ਕਿਸੇ ਚ ਦਇਆ ਨਹੀਂ ਨਾ ਜਿਹੜੇ ਬੰਦੇ ਦੇ ਦਿਲ ਚ ਦਇਆ ਨਹੀਂ ਹੈਗੀ ਸਮਝ ਲਓ ਉਸੇ ਰੱਬ ਦਾ ਵਾਸਾ ਨਹੀਂ ਹੈਗਾ ਉਹ ਭਾਵੇਂ ਜਿੰਨੀਆਂ ਮਰਜੀ ਪੇਸ਼ਾਕਾਂ ਪਾਈ ਫਿਰੇ ਜਿੰਨੀਆਂ ਮਰਜੀ ਬੰਦੂਕਾਂ ਚੁੱਕੀ ਫਿਰੇ ਸਮਝ ਲਓ ਤੁਰਦਾ ਫਿਰਦਾ ਰਾਖਸ਼ੀ ਆ ਉਹ ਉਹ ਇਨਸਾਨ ਨਹੀਂ ਹੈਗਾ ਜਿੱਥੇ ਇਨਸਾਨ ਆ ਉੱਥੇ ਹੀ ਦੇਵਤਾ ਆ ਮਾਰਾ ਨੇ ਖਾਲਸੇ ਨੂੰ ਭਗਵਾਨ ਦਾ ਰੂਪ ਦਿੱਤਾ ਵਾ ਐਵੇਂ ਦੁਨੀਆ ਚੁੱਕ ਚੁੱਕ ਸਾਇਦੇ ਥੋੜਾ ਕਰਦੀ ਐ ਇੱਥੇ ਕਿਹੜਾ ਲੋਕਾਂ ਦੇ ਗਲ ਵੱਡੇ ਤੇ ਫੇ ਲੋਕ ਚੁੱਕੰਦੇ ਆ ਲੋਕ ਝੁੱਕਦੇ ਦਾਵੇਂ ਪਾਤਸ਼ਾਹ ਦੇ ਸਰੂਪ ਨੂੰ ਅੱਜ ਜਿਹੜੇ ਅੱਜ ਦੇ ਲੋਕ ਆ ਇਹਨਾਂ ਨੇ ਕਰੀਆਂ ਜੰਗਾਂ ਲੜੀਆਂ ਦੱਸੋ ਮਨ ਨੂੰ ਇਹ ਦਾਵੇਂ ਪਾਤਸ਼ਾਹ ਮਾਰਾ ਦਾ ਪ੍ਰਤਾਪ ਆ ਜਿਹਨੂੰ ਝੁਕਿਆ ਜਾ ਰਿਹਾ ਜਿਹੜਾ ਅੱਜ ਵੀ ਤੇ ਆਉਣ ਵਾਲੀਆਂ ਨਸਲਾਂ ਨੇ ਜਿਹੜਾ ਉਹਨਾਂ ਨੇ ਵੀ ਉਹੋ ਰਾਜ ਦਾ ਜਿਹੜਾ ਇਕੱਠਾ ਕੀਤਾ ਨਾ ਧਨ ਦੌਲਤ ਉਹੋ ਹੀ ਖਰਚਣਾ ਵਾ ਜਿਹੜਾ ਦਾਵੇਂ ਪਾਤਸ਼ਾਹ ਨੇ ਸਾਡੀ ਝੋਲੀ 'ਚ ਪਾਤਾ ਵਾ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹੱਥ ਜੋੜ ਜਿਹੜੇ ਗੇਗੂ ਬਣੇ ਫਿਰਦੇ ਨਾ ਉਹ ਭਰਾਓ ਆਪਣਾ ਇਲਾਜ ਲਈ ਕਰਾਓ ਮੇਰੇ ਭਰਾ ਐਵੇਂ ਨੁਕਸਾਨ ਨਾ ਕਰਾਇਓ ਤੇ ਬਾਕੀ ਬਈ ਸਿੱਖੀ ਨੂੰ ਨਾ ਖਰਾਬ ਕਰੋ ਇਹ ਸਿੱਖੀ ਵਾਸਤੇ ਬੜੀਆਂ ਕੁਰਬਾਨੀਆਂ ਕੀਤੀਆਂ ਜੇ ਸਿਰ ਲੱਗੇ ਆ ਇਥੋਂ ਤੱਕ ਸਾਡੀਆਂ ਮਾਤਾਵਾਂ ਨੇ ਨਾ ਸਵਾ ਸਵਾ ਮਣ ਦੇ ਪੀਸ ਨੇ ਵੀ ਪੀਸੇ ਆ ਠੀਕ ਆ ਤੇ ਛਾਤੀ ਤੇ ਪੱਥਰ ਰੱਖ ਦਿੰਦੇ ਹੁੰਦੇ ਸੀ ਤੇ ਅੱਖਾਂ ਦੇ ਸਾਹਮਣੇ ਬੱਚੇ ਦੇ ਟੋਟੇ ਕੀਤੇ ਜਾਂਦੇ ਸੀ ਤੇ ਮਾਂ ਫਿਰ ਵੀ ਅਰਦਾਸ ਇਹੋ ਕਰਦੀ ਸੀ ਕਿ ਸੱਚੇ ਪਾਤਸ਼ਾਹ ਤੇਰੀ ਕਿਰਪਾ ਹੋਈ ਆ ਤੂੰ ਇੱਕ ਪੁੱਤ ਬਖਸ਼ਿਆ ਨਾ ਜੇ ਤੂੰ ਦੂ ਹੋਰ ਬਖਸ਼ ਦਿੰਦਾ ਤੇ ਉਹ ਵੀ ਇਸ ਪੰਥ ਦੇ ਤੋਂ ਨਿਸ਼ਾਵਰ ਕਰਦੇ ਨੇ ਤੇ ਉਹ ਗਉਂਦੀਆਂ ਤੇਰਾ ਕੀ ਐ ਮਿੱਠਾ ਲੱਗੇ ਹਰ ਨਾਮ ਪਦਾਰਥ ਨਾਨਕ ਮੰਗੇ ਇਹ ਕਰਕੇ ਤੁਸੀਂ ਤੁਹਾਡੇ ਕੀੜਾ ਲੜਦਾ ਅਸੀਂ ਸਾਨੂੰ ਕੋਈ ਦੁੱਖ ਨਹੀਂ ਆ ਪਰ ਇਹ ਆ ਸਿਰਾਂ ਤੇ ਪੱਗਾਂ ਨਾ ਬਨੋ ਮੂੰਹ ਤੇ ਦਾੜੀਆਂ ਨਾ ਰੱਖੋ ਸਾਲਿਓ ਗੁੱਤਾਂ ਕਰੋ ਤੇ ਨਜ਼ਾਰੇ ਲਓ ਕਾਂਟੇ ਪਾਓ ਨੱਚੋ ਟੱਪੋ ਅਹੀਂ ਫਿਲਮ ਫਿਲਮਾਂ ਦੇ ਵਿੱਚ ਵੀ ਆਪਾਂ ਵੇਖਦੇ ਨਾ ਕਈ ਹੈਗੇ ਆ ਉਹਨਾਂ ਨੇ ਦਾੜੀਆਂ ਨਹੀਂ ਰੱਖੀਆਂ ਉਹਨਾਂ ਨੇ ਜੇ ਪਹਿਲਾਂ ਹੈਗੇ ਉਹਨਾਂ ਨੇ ਗੁੱਤਾਂ ਕਰ ਲਈਆਂ ਹਣਾ ਫਿਲਮਾਂ ਨੱਚੀ ਟੱਪੀ ਤੇ ਆਪਣਾ ਨਜ਼ਾਰੇ ਲੈਣ ਦਾ ਅਸੀਂ ਕਦੀ ਬੋਲਦੇ ਨਹੀਂ ਕਿਸੇ ਤੇ ਵੀ ਤੇ ਇਹ ਕਰਕੇ ਤੁਸੀਂ ਵੀ ਇਹੋ ਜੇ ਕੰਮ ਨਾ ਕਰੋ ਵੀ ਜਿੱਦਾਂ ਪੰਜਾਬ ਦਾ ਮਾਹੌਲ ਖਰਾਬ ਹੋਵੇ ਡੀਸੀ ਸਾਹਿਬ ਨੂੰ ਖਾਸ ਕਰਕੇ ਕਹਿ ਦਿੰਦੇ ਆ ਵੀ ਡੀਸੀ ਸਾਹਿਬ ਥੋੜਾ ਜਿਹਾ ਇਨਾਂ ਵੱਲ ਥੋੜਾ ਧਿਆਨ ਦਿਓ ਚਲੋ ਬੱਚੇ ਆ ਜੇ ਤੁਹਾਡੇ ਤੇ ਇਹਨਾਂ ਨੂੰ ਇਹ ਬੱਚੇ ਹੀ ਆ ਪੰਜਾਬ ਜਿਹੜੇ ਬੱਚੇੜੇ ਬੱਚੇ ਇਦਾਂ ਦੇ ਕਰਾਏ ਪਏ ਇਹਨਾਂ ਨੂੰ ਰਾਹ ਲਿਆਓ ਇਹਨਾਂ ਦਾ ਇਲਾਜ ਲਈ ਕਰਾਓ ਤੁਹਾਡੀ ਇੱਕ ਕਲਮ ਚੱਲੀ ਹਸਪੀਟਲਾਂ ਦੇ ਵਿੱਚ ਇਹਨਾਂ ਵਾਤੇ ਰਾਹ ਖੁੱਲ ਜਾਣੇ ਆ ਇਹਨਾਂ ਦੇ ਕੀੜੇ ਚਿੰਟੀਆਂ ਦਾ ਪਟਾਓ ਤੇ ਇਹਨਾਂ ਨੂੰ ਘਰਾਂ ਨੂੰ ਪਹੁੰਚਾਓ ਬਸ ਇਹਨਾਂ ਕਹਿਣਾ ਚਾਹਣਾ ਬਾਕੀ ਕਵਰ ਸਾਹਿਬ ਪੰਜਾਬ 'ਚ ਗੰਦ ਮਕਾਉਣ ਵਾਤੇ ਸਾਨੂੰ ਇੱਕ ਹੋਣਾ ਪੈਣਾ ਇਹ ਜਿਹੜੇ ਆਪਾਂ ਛੋਟੇ ਛੋਟੇ ਮੁੱਦੇ ਲੈ ਕੇ ਬੈਠੇ ਨਾ ਬੱਕਰਾ ਖਾ ਲਓ ਆਂਡਾ ਖਾ ਲਓ ਇਹਨਾਂ ਨੂੰ ਛੱਡੋ ਨੀਲੇ ਨਿਸ਼ਾਨ ਥੱਲੇ ਆਓ ਪਹਿਲਾਂ ਸਭ ਤੋਂ ਅਕਾਲ ਤਖਤ ਸਾਹਿਬ ਜਿਹੜੇ ਦੋ ਨਿਸ਼ਾਨ ਝੂਲਦੇ ਮੀਰੀ ਤੇ ਪੀਰੀ ਦਾ ਠੀਕ ਆ ਉੱਥੇ ਨੀਲੇ ਨਿਸ਼ਾਨ ਚਲਾਓ ਉੱਥੇ ਨਿਲੰਬਰਤਾਰੀ ਖਾਲਸਾ ਇਕੱਤਰ ਹੋਵੇ ਤੇ ਮੋੜ ਬੁੱਢੇ ਦਲ ਦਾ ਜਹੇਦਾਰ ਉਥੋਂ ਇੱਕ ਬਿਆਨ ਜਾਰੀ ਕਰੇ ਪੀ ਆਪਾਂ ਨੀਲੇ ਨਿਸ਼ਾਨ ਥਲੇ ਇਕੱਠੇ ਹੋ ਕੇ ਇੱਕਜੁੱਟ ਹੋ ਕੇ ਕੰਮ ਕਰਨਾ ਜਿਹੜਾ ਵੀ ਕਰਨਾ ਫਿਰ ਵੇਖਿਓ ਪੰਥ ਦਾ ਵਿਕਾਸ ਹੁੰਦਾ ਕਿ ਨਹੀਂ ਹੁੰਦਾ ਇਹ ਤੁਸੀਂ ਆਪਣੀ ਅੱਖਾਂ ਨਾਲ ਵੇਖੋਗੇ ਪਰ ਅੱਜ ਜਿਹੜੇ ਜ਼ਹੀਦਾਰ ਇਹਨਾਂ ਨੂੰ ਇਕੱਠੇ ਕਰਨ ਦੀ ਬਸ ਸਭ ਤੋਂ ਵੱਡੀ ਕਮੀ ਇਹੀ ਆ ਤੇ ਜ਼ਹੀਦਾਰਾਂ ਨੂੰ ਵੀ ਹੱਥ ਬੰਨ੍ਹ ਕੇ ਕਹਿਣਾ ਪੀ ਛੱਡੋ ਮੈਦੀ ਲੜਾਈ ਨੂੰ ਆਓ ਇਕੱਤਰ ਹੋ ਤੇ ਇਕੱਤਰ ਹੋ ਕੇ ਨੀਲੇ ਨਿਸ਼ਾਨ ਥਲੇ ਅਕਾਲ ਤਖਤ ਸਾਹਿਬ ਪਹੁੰਚ ਕੇ ਮੀਰੀ ਪੀਰੀ ਦੇ ਮਾਲਕ ਦੇ ਕੋਲ ਆਗਿਆ ਲੈ ਕੇ ਤੇ ਪੰਥ ਦੀ ਮੁਰਸਿਦਤਾ ਕਰੀਏ ਤੇ ਮੁੜ ਆਪਣੀ ਜਵਾਨੀ ਨੂੰ ਜਥੇਬੰਦੀ ਕਰਕੇ ਤੇ ਪੰਜਾਬ ਦੀ ਬਾਗਡੋਰ ਸੰਭੀ ਹੈ ਅਸੀਂ ਜ਼ਰੂਰ ਨਸ਼ਿਆਂ ਦੀ ਗੱਲ ਕੀਤੀ ਪਰ ਸਰਕਾਰ ਤਾਂ ਇੱਕ ਪਾਸੇ ਕਾਰਵਾਈ ਤਾਂ ਕਰ ਰਹੀ ਹੈ ਪੂਰੀ ਬਿਲਕੁਲ ਕਰ ਰਹੀ ਹੈ ਜੀ ਕਾਲੀ ਥਾ ਲੈ ਕੇ ਦਿੱਤੇ ਉਹਨਾਂ ਨੇ ਹਨਾ ਵਧੀਆ ਘੜੀਆਂ ਬੀਬੀਆਂ ਲਾ ਰਹੀਆਂ ਆਂ ਐਨਕਾਂ ਲਾ ਰਹੀਆਂ ਖੁੰਮਰੀ ਆ ਪਪਾ کلبਾਂ ਦੇ ਵਿੱਚ ਹਨਾ بڑے بڑے ਅ fırsਰਾਂ ਦੇ ਨਾਲ ਉਹ ਆਪਣਾ ਆਨੰਦ ਲੈ ਰਹੀ ਆ ਕਾਰਵਾਈ ਤੇ ਕਰਦੀ ਵੀ ਚਿੱਟਾ ਅਸਲ ਚਿੱਟਾ ਪੀਣਗੇ ਤੇ ਬੱਕੂਗਾ ਨਾ ਉਹ ਚਿੱਟਾ ਖਤਮ ਕਰਨ ਦੀ ਕੋਸ਼ਿਸ਼ ਕਰਦੇ ਪਏ ਆ ਮੈਂ ਪੰਜਾਬ ਸਰਕਾਰ ਨੂੰ ਕਹਿ ਸਕਦਾ ਵੀ ਤੁਹਾਡੀ ਬਹੁਤ ਵੱਡੀ ਇੱਕ ਕਮੀ ਹੈ ਜੇ ਚੋਰ ਤੁਹਾਡੇ ਵਿੱਚ ਹੀ ਬੈਠੇ ਆ ਤੇ ਚੋਰ ਫੜੋਗੇ ਕਿਥੋਂ ਪਹਿਲਾਂ ਆਪਣੇ ਜਿਹੜੇ ਤੁਹਾਡੇ ਵਿੱਚ ਚੋਰ ਬੈਠੇ ਇਹਨਾਂ ਨੂੰ ਖਤਮ ਕਰੋ ਜਿੱਦਾਂ ਮੈਂ ਕਹਾਂ ਨਾ ਸਾਡੇ ਵਿੱਚ ਬੰਦੇ ਗਲਤ ਜਿਹੜੇ ਉਹਨਾਂ ਨੂੰ ਸੁਧਾਰ ਕਰਨਾ ਚਾਹੀਦਾ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਚੰਗੇ ਬੰਦੇ ਆ ਉਹ ਜਿਹੜੇ ਮਾੜੇ ਬੰਦੇ ਰਲ ਜਾਂਦੇ ਉਹ ਚੰਗਿਆਂ ਨੂੰ ਵੀ ਗੁੱਠੇ ਲਾ ਦਿੰਦੇ ਆ ਇਹ ਕਰਕੇ ਇਹ ਇੱਕ ਬੜੀ ਵੱਡੀ ਮੈਂ ਕਹਿ ਸਕਦਾ ਪੰਜਾਬ ਸਰਕਾਰ ਦੀ ਬਹੁਤ ਵੱਡੀ ਕਮੀ ਆ ਬਾਕੀ ਬੀਬੀਆਂ ਭਾਈ ਗਾਂ ਹੋ ਕੇ ਨੰਬਰ ਲੈ ਹੀ ਲੈ ਲੈਂਦੀਆਂ ਹਨਾ ਪਰ ਫੜਿਆ ਵੀ ਤਾਂ ਸਰਕਾਰ ਨੇ ਫੜਿਆ ਵੀ ਤਾਂ ਦੇਖੋ ਜਦੋਂ ਬੰਦਾ ਕੈਨ ਕਰ ਤੋਂ ਬਾਹਰ ਚਲ ਜਾਂਦਾ ਫੇ ਫੜ ਲੈਂਦੇ ਆ ਉਹਨਾਂ ਜਿੱਨਾ ਚਿਰ ਤੇ ਬੀਬੀ ਮੇਰੇ ਹਿਸਾਬ ਨਾਲ ਉਹਨਾਂ ਦੇ ਕਹਿਣਕਾਰ ਚੱਲੀ ਉਹਨਾਂ ਚਿਰ ਉਹਨਾਂ ਕਾ ਵੀ ਆਓ ਜੀ ਤੇ ਜਾਓ ਜੀ ਛਕੋ ਜੀ ਛਕਾਓ ਜੀ ਤੇ ਜਦੋਂ ਫਿਰ ਬੀਬੀ ਕਹਿਣਕਾਰ ਤੋਂ ਬਾਹਰ ਚੱਲ ਗਈ ਅਗਲੇ ਧੌਣ ਤੇ ਗੋਡਾ ਰੱਖ ਤੇ ਚੀਕ ਮਾਰਾਤੀ ਉਹਦੀ ਸਮਝ ਦੇ ਗੱਲ ਵੇਖੋ ਇਹ ਸਰਕਾਰਾਂ ਦੇ ਹੱਥ ਹੀ ਹੁੰਦਾ ਕਿ ਨੂੰ ਮਰਾਉਣਾ ਕਿ ਨੂੰ ਬਚਾਉਣਾ ਹੁਣ ਆਪਾਂ ਗੱਲ ਕਰੀਏ ਸਿੱਧੂ ਮੂਸੇ ਵਾਲੇ ਦੀ ਤੇ ਜਦੋਂ ਉਹਦੀ ਸਿਕਿਉਰਿਟੀ ਵਾਪਸ ਲਈ ਤੇ ਸਭ ਤੋਂ ਵੱਧ ਰੌਲਾ ਕਿੰਨਾ ਨੇ ਪਾਇਆ ਕਾਰਨੇ ਮੀਡੀਆ ਦੇ ਪਾਸਤਾ ਰੌਲਾ ਵੀ ਉਹਦੇ ਕੋਲ ਹੁਣ ਸਿਕਿਉਰਿਟੀ ਅਹੀਂ ਵਾਪਸ ਲਈ ਮੀਡੀਆ ਨੂੰ ਦੱਸਿਆ ਗਿਆ ਜੇ ਸਰਕਾਰ ਚਕਾਉਂਦੀ ਚਾਉਂਦੀ ਤੇ ਉਹਨੂੰ ਬਚਾ ਸਕਦੀ ਲੇਕਿਨ ਉਹਦੀ ਸਿਕਿਉਰਿਟੀ ਵਾਪਸ ਲੈ ਲਈ ਜਿਹੜੇ ਉਹਨੂੰ ਮਾਰਨ ਵਾਲੇ ਸੀ ਉਹਨਾਂ ਨੂੰ ਮੌਕਾ ਮਿਲ ਗਿਆ ਠੀਕ ਹੈ ਜੀ ਅੱਜ ਦੇ ਸਮੇਂ ਤੇ ਜਨੇ ਲੰਡੂ ਜੇ ਬੰਦੇ ਆ ਸਾਰਿਆਂ ਨੂੰ ਸਿਕਿਉਰਿਟੀਆਂ ਦਿੱਤੀਆਂ ਮੈਂ ਕਹਿੰਦਾ ਹੱਥ ਬਨ ਕੇ ਬੇਨਤੀ ਆ ਮੈਂ ਸਰਕਾਰ ਨੂੰ ਹੱਥ ਜੋੜ ਕੇ ਕਹਿੰਦਾ ਭਾਈ ਆ ਜੰਨੀਆਂ ਸਿਕਿਉਰਿਟੀਆਂ ਲਈਆਂ ਸਾਰੀਆਂ ਵਾਪਸ ਲੈ ਲਓ ਤੁਹਾਡੇ ਗਾੜੀ ਹੱਥ ਬਨ ਕੇ ਬੇਨਤੀ ਆ ਇਹ ਸਿਕਿਉਰਿਟੀਆਂ ਸਿਕਿਉਰਿਟੀਆਂ ਦੇ ਕੇ ਇਹਨਾਂ ਨੂੰ ਹੋਰ ਤੁਸੀਂ ਚੌੜਾ ਕਰਨ ਦੇ ਆ ਆ ਤੁਸੀਂ ਜਲੰਧਰ ਵਾਲਾ ਰੋਜ਼ਰ ਵੇਖਿਆ ਨਾ ਭੱਟੀ ਦੇ ਨਾਲ ਕੋਈ ਉਹਦਾ ਰੋੜਾ ਰੱਪਾ ਚ ਉਹ ਇੰਨੀਆਂ ਗੰਦੀਆਂ ਗਾਲਾਂ ਕੱਢਦਾ ਉਹ ਇੰਨੇ ਮਲ ਕੁੜੀਆਂ ਨੂੰ ਗਲਤ ਕਮੈਂਟ ਕਰਦਾ ਤੇ ਸਰਕਾਰ ਨੇ ਉਹਨੂੰ ਉਹਨੂੰ ਪ੍ਰੋਟੈਕਸ਼ਨ ਦਿੱਤੀ ਆ ਕੀ ਸਰਕਾਰ ਆਪਾਂ ਨੂੰ ਨਹੀਂ ਲੱਗਦਾ ਅਸੀਂ ਅੰਨੇ ਥੋੜਾ ਸਰਕਾਰ ਕਰਾ ਰਹੀ ਜੋ ਕਰਾ ਰਹੀ ਆ ਪਰ ਉਹ ਤੇ ਅਟੈਕ ਵੀ ਤਾਂ ਹੋਇਆ ਭਾਈ ਅਟੈਕ ਹੋਇਆ ਸਾਡੇ ਤੇ ਹੋ ਜੇ ਅਟੈਕ ਹੋਊਗਾ ਅਸੀਂ ਰਿਕਾਰਡ ਕਰ ਰਹੇ ਆ ਸਾਨੂੰ ਪੁਲਿਸ ਚਾਹੀਦੀ ਨਹੀਂ ਆ ਜਿਹੜਾ ਅਟੈਕ ਕਰੂਗਾ ਅਸੀਂ ਆਪ ਵੇਖਾਂਗੇ ਜਦੋਂ ਪੰਗੇ ਮੈਂ ਲੈ ਰਿਆਂ ਪੱਟੀ ਨੂੰ ਵੰਗਾਰਨ ਮੈਂ ਡਿਆ ਵਾਂ ਵੀ ਪੱਟੀ ਆ ਜਾ ਤੇ ਫਿਰ ਮੈਨੂੰ ਇਹ ਦੱਸ ਪਹਿਲਾਂ ਕਿ ਸਰਕਾਰ ਦਾ ਕੀ ਕਸੂਰਾ ਲੋਕਾਂ ਦੇ ਪੁੱਤ ਮਰੌਣ ਦਾ ਕੀ ਫਾਇਦਾ ਪੱਟੀ ਨੂੰ ਮੈਂ ਗੱਲ ਕਹਿਣਾ ਵੀ ਉਹਦੇ ਘਰ ਆ ਜਿਹੜਾ ਕੰਮ ਕੀਤਾ ਗਣੇਸ਼ਪੁੱਤਣ ਵਾਲਾ ਕੰਮ ਇਹ ਫੁੱਦੂਆਂ ਵਾਲੇ ਕੰਮ ਕੀਤਾ ਤੂੰ ਜੇ ਤੇਰੀ ਰੋਜ਼ਰ ਦੇ ਨਾਲ ਕੋਈ ਗੱਲ ਬਾਤ ਆ ਉਹਨੂੰ ਸਦਾ ਇਕੱਲੇ ਨੂੰ ਇਕੱਲਾ ਮਿਲ ਲੋ ਢਾ ਲੋ ਤੇ ਰੋਜ਼ਨ ਨੂੰ ਵੀ ਕਹਿਣਾ ਵਾ ਵੀ ਇੱਥੇ ਤੂੰ ਉਹ ਲੋਕੇਸ਼ਨ ਆ ਜਿਹਾਂ ਮੰਗੀ ਜਾਂਣਾ ਲੋਕੇਸ਼ਨ ਦੇ ਦੇ ਉਹ ਕਰਦੇ ਵੇ ਫਲਾਣਾ ਕਰਦੇ ਉਹ ਦੁਬਈ 'ਚ ਬੈਠਾ ਅਮਰੀਕਾ 'ਚ ਥੋੜਾ ਬੈਠਾ ਜਾਓ ਉੱਥੇ ਦੋਵਾਂ ਜਣਿਆਂ ਨੂੰ ਮੌਕਾ ਦਿੰਦੇ ਆ ਇੱਕ ਇਕੱਲੇ-ਇਕੱਲੇ ਹੋ ਜਿਓ ਨਾ ਮੈਂ ਕਦੀ ਉਹਨੂੰ ਬਲਾਜੀ ਨੂੰ ਮਿਲਿਆ ਤੇ ਨਾ ਪੱਟੀ ਨੂੰ ਮਿਲਿਆ ਲੇਕਿਨ ਮੈਂ ਦੋਵਾਂ ਨੂੰ ਇਹ ਗੱਲ ਕਹਿੰਦਾ ਇਕੱਟਾ-ਕੱਟੀ ਕੱਢਣਾ ਤੇ ਜਾਓ ਦੁਬਈ ਇਕੱਠੇ ਹੋ ਜਿਓ ਤੇ ਇਹਨਾਂ ਨੂੰ ਮੈਂ ਉੱਥੇ ਜਿਹੜੇ ਵਸਦੇ ਭਰਾਵਾਂ ਨੂੰ ਕਹਿੰਦਾ ਇੱਕ ਜਗ੍ਹਾ ਇਹਨਾਂ ਨੂੰ ਦੇ ਦਿਓ ਵੇਖ ਲਓ ਇਹਨਾਂ ਨੇ ਕਿੰਨਾ ਬਾਹਾਂ ਚ ਪਾ ਲਿਆ ਗਰਨੇਡ ਸੁੱਟ ਕੇ ਯਾਰ ਉਹਦੇ ਆਪਾਂ ਕਸੂਰ ਮੇਰਾ ਮੇਰੇ ਇਲਾਕੇ ਦਾ ਕੀ ਕਸੂਰ ਮੇਰੇ ਭੈਣ ਭਰਾਵਾਂ ਦਾ ਕੀ ਕਸੂਰ ਆ ਜੇ ਰੋਜ਼ਰ ਦੀ ਗਲਤੀ ਆ ਉਹਦੇ ਘਰਦਿਆਂ ਦਾ ਕੋਈ ਕਸੂਰ ਨਹੀਂ ਆ ਰੋਜ਼ਰ ਦੀ ਗਲਤੀ ਦਾ ਜਿਹ ਤੇ ਪੰਜਾਬ ਸਰਕਾਰ ਨੂੰ ਮੈਂ ਕਹਿੰਦਾ ਗਾਲਾਂ ਕੱਢਣ ਵਾਲੇ ਬੰਦੇ ਦੀ ਸਕਿਉਰਿਟੀ ਵਾਲੋਂ ਵਾਪਸ ਇਹਨਾਂ ਨੂੰ ਤੁਸੀਂ ਕਹਿ ਰਹੇ ਆਂ ਵੀ ਗਾਲਾਂ ਕੱਢੋ ਧਰਮਲ ਧਿਆਨ ਨਾ ਜਾਵੇ ਕੇਵਲੇ ਮੇਰੇ ਕੋ ਵੀ ਨਿਕਲ ਜਾਂਦੀਆਂ ਤੁਹਾਡੇ ਕੋ ਵੀ ਇਹ ਇੰਟਰਵਿਊ ਵਿੱਚ ਨਿਕਲ ਰਿਹਾ ਮੇਰੇ ਕੋ ਵੀ ਨਿਕਲਦੀਆਂ ਮੈਂ ਆਪਣੇ ਆਪ ਨੂੰ ਬਹੁਤ ਸੁਧਾਰ ਕਰਦਾ ਪਿਆ ਵੀ ਇਹ ਚੰਗੀ ਚੀਜ਼ ਨਹੀਂ ਇਹ ਮਾੜੀ ਚੀਜ਼ ਆ ਗਾਲਾਂ ਇਹ ਮੈਂ ਕਹਾਂ ਸਕਦਾ ਬੰਦੇ ਦੇ ਗੰਦੇ ਗੰਦੇ ਬੰਦੇ ਦੀ ਨਿਸ਼ਾਨੀ ਹੁੰਦੀ ਆ ਮੈਂ ਇੱਕ ਫੁੱਟਬਾਲ ਕੱਢਦਾ ਵਾਂ ਲੇਕਿਨ ਮੈਂ ਆਪਣੇ ਆਪ ਦਾ ਸੁਧਾਰ ਕਰਦਾ ਪਿਆ ਬਹੁਤ ਜ਼ਿਆਦਾ ਕਰਦਾ ਪਿਆ ਆ ਤੇ ਆਉਣ ਵਾਲੇ ਸਮੇਂ ਬਿਲਕੁਲ ਸਾਫ਼ ਸੁਥਰਾ ਕਰੂੰਗਾ ਕਿ ਇੱਕ ਵੀ ਗਾਲ ਨਹੀਂ ਆਊਗੀ